ਕੱਲ ਪਰਸੋਂ ਦਾ ਇੱਕ ਗਾਣਾ ਦੇਖ ਰਿਹਾ ਸਾਂ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ, ਕਾਫੀ ਲੋਕ ਉਹਦੇ ਵੀਡੀਓ ਬਣਾ ਰਹੇ ਨੇ ਵੀ ਗੱਡੀ ਦੇਤੀ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਸੋ ਕਰਦੇ ਉਹ ਪਰਮੇਸ਼ਵਰ ਦੀ ਮਹਿਮਾ ਹੀ ਰਹੇ ਨੇ ਲੋਕ ਜਿਹੜੇ ਮਜ਼ਾਕ ਉਡਾ ਰਹੇ ਨੇ। ਮਗਰ ਅੱਜ ਮੈਂ ਤੇ ਬੰਟੀ ਜੀ ਜਦੋਂ ਅਸੀਂ ਕਲਕੱਤਾ ਤੋਂ ਬਹਿਣ ਲੱਗੇ ਜਹਾਜ਼ ਦੇ ਵਿੱਚ, ਇਹਨਾਂ ਨੂੰ ਮੈਂ ਕਿਹਾ ਲਿਖ ਕੇ ਪਾਓ ਵੀ ਜਹਾਜ਼ ਦੇ ਦਿੱਤਾ ਯਿਸੂ ਨੇ, ਅਸੀਂ ਬੰਦਗੀ ਤੇ ਲੈ ਕੇ ਜਾਂਦੇ ਆ। ਸੋ ਮਸੀਹ ਭਾਈਚਾਰਾ ਹੁਣ ਉਹ ਨਹੀਂ ਹੈਗਾ ਵੀ ਜਿਹੜਾ ਭੱਠਿਆਂ ਤੇ ਕੰਮ ਕਰਨ ਵਾਲਾ, ਸਬਜ਼ੀਆਂ ਵੇਚਣ ਵਾਲਾ, ਰਕਸ਼ਾ ਚਲਾਉਣ ਵਾਲਾ, ਤੁਸੀਂ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖੇ ਜਾਓ। ਪੰਜਾਹ ਲੱਖ ਦੀ ਗੱਡੀ ਲੈ ਕੇ ਆਏ ਆ, ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ ਇਹ ਰੋਜ਼ ਬੰਦਗੀ ਤੇ ਜਾਂਦੀ ਆ। ਮੈਨੂੰ ਕਿਸੇ ਦਿਨ ਇੱਕ ਬੰਦੇ ਨੇ ਕਿਹਾ ਕਿ ਪ੍ਰਧਾਨ ਜੀ, ਤੁਸੀਂ ਰਾਤ ਨੂੰ ਸੌਂਦੇ ਨਹੀਂ ਹੋ। ਮੈਂ ਕਿਹਾ ਮੇਰੀ ਕੌਮ ਸੋਵੇ, ਇਸ ਕਰਕੇ ਮੈਂ ਰਾਤ ਨੂੰ ਜਾਗਦਾ ਵਾਂ, ਮੇਰੀ ਕੌਮ ਸੁੱਤੀ ਆ। ਸੋ ਮੇਰੇ ਭੈਣੋ ਤੇ ਭਰਾਵੋ, ਸਾਨੂੰ ਕੋਈ ਲਾਲਚ ਨਹੀਂ ਹੈ ਕਿਸੇ ਵੀ ਤਰ੍ਹਾਂ ਦਾ। ਸਾਨੂੰ ਇੱਕ ਨਸ਼ਾ ਵਾ ਵੀ ਆਪਣੀ ਕੌਮ ਨੂੰ ਅੱਗੇ ਕਿੱਦਾਂ ਲੈ ਕੇ ਜਾਣਾ, ਆਪਣੇ ਭਾਈਚਾਰੇ ਦੇ ਲਈ ਕਿੱਦਾਂ ਲੜਨਾ, ਆਪਣੇ ਬੱਚਿਆਂ ਨੂੰ ਕਿੱਦਾਂ ਪੜ੍ਹਾਉਣਾ, ਕਿੱਦਾਂ ਆਪਣੀ ਭੈਣਾਂ ਦੀ ਇੱਜ਼ਤ ਦੀ ਰਖਵਾਲੀ ਕਰਨੀ ਆ। ਸੋ ਅਸੀਂ ਤਤਪਰ ਤਤ ਤਿਆਰ ਆਪਣੇ ਮਸੀਹ ਭਾਈਚਾਰੇ ਦੇ ਲਈ। ਅਗਰ ਕੋਈ ਇਹ ਸੋਚਦਾ ਵਾ ਵੀ ਕਿਸੇ ਵੀ ਤਰ੍ਹਾਂ ਦੀ ਹਾਨੀ ਉਹ ਮਸੀਹ ਭਾਈਚਾਰੇ ਦੀ ਕਰ ਦੇਗਾ, ਸੋ ਉਹ ਆਪਣਾ ਖਿਆਲ ਮਨ ਚੋਂ ਕੱਢ ਦੇ, ਕਿਉਂਕਿ ਮਸੀਹ ਭਾਈਚਾਰੇ ਨੇ ਇੱਕ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਖੜੀ ਕਰਤੀ ਆ, ਜਿਹੜੀ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨੇ ਖੜੀ ਕੀਤੀ ਆ। ਜ਼ੋਰ ਦੇ ਨਾਲ ਤਾੜੀਆਂ ਮਾਰਦੀ ਆਪਣੇ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਲਈ। ਸੋ ਮੇਰੇ ਭੈਣੋ ਤੇ ਭਰਾਵੋ, ਤੁਹਾਡਾ ਸਹਿਯੋਗ ਚਾਹੀਦਾ ਵਾ ਔਰ ਤੁਹਾਡੀ ਸੇਵਾ ਦੇ ਲਈ ਅਸੀਂ ਤਤਪਰ ਤਤ ਤਿਆਰ ਆ। ਯਕੀਨ ਮੰਨਿਓ, ਇੱਕ ਪੂਰੀ ਸਾਡੀ ਜਿਹੜੀ ਟੀਮ ਹੈ ਦਿਨ ਰਾਤ ਕੰਮ ਕਰਦੀ ਸੋਸ਼ਲ ਮੀਡੀਆ ਤੇ ਵੀ ਕਿੱਥੇ ਕਿਸੇ ਮਸੀਹ ਭਾਈਚਾਰੇ ਦੇ ਬੰਦੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਈ ਆ, ਕਿੱਥੇ ਸਾਡੇ ਮਸੀਹ ਭਾਈਚਾਰੇ ਦਾ ਵਿਰੋਧ ਹੋ ਰਿਹਾ ਵਾ, ਕਿੱਥੇ ਕੋਈ ਸਾਡੇ ਮਸੀਹ ਭਾਈਚਾਰੇ ਨੂੰ ਢਾਹ ਲਾਉਣਾ ਚਾਹੁੰਦੇ ਆ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਅਸੀਂ ਖੜੇ ਆ। ਸੋ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ। ਜਿੰਨੇ ਵੀ ਪਰਮੇਸ਼ਵਰ ਦੇ ਦਾਸ ਔਰ ਦਾਸੀਆਂ ਪਰਮੇਸ਼ਵਰ ਦੀ ਸੇਵਾ ਕਰ ਰਹੇ ਨੇ, ਮਸੀਹ ਭਾਈਚਾਰੇ ਦੇ ਲੋਕ, ਯਿਸੂ ਨਾਮ ਲੇਵਾ ਸੰਗਤ ਜਿੰਨੀ ਵੀ ਆ, ਉਹ ਆਪਣੇ ਮਨ ਚੋਂ ਇਹ ਡਰ ਕੱਢ ਦੇ ਵੀ ਕੋਈ ਵੀ ਮਸੀਹ ਵਿਰੋਧੀ ਉਹਨਾਂ ਨੂੰ ਤੰਗ ਕਰੇਗਾ, ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪਾਸਟਰ ਮਕੰਦ ਭੱਟੀ ਜੀ ਦਾ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਅੱਜ ਕੀਤਾ, ਔਰ ਸਾਡੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ, ਮੇਰੇ ਨਾਲ ਸਾਡੇ ਕੋਆਰਡੀਨੇਟਰ ਬੰਟੀ ਅਜਨਾਲਾ ਜੀ, ਸਾਡੇ ਜਨਰਲ ਸਕੱਤਰ ਲੂਕਸ ਮਸੀਹ ਜੀ, ਦੀਪਕ ਲੋਪਾ ਜੀ, ਪਾਸਟਰ ਸਟੀਫਨ ਜੀ, ਰੋਹਿਤ ਮਲਿਕ ਜੀ ਔਰ ਹੋਰ ਵੀ ਦਰਜਾ ਬਦਰਜਾ ਜਿੰਨੀਆਂ ਵੀ ਟੀਮਾਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀਆਂ ਇੱਥੇ ਆਈਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ welcome ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਸਟੇਜ ਤੇ ਉਹ ਰੁਕੇ ਰਹਿਣ। ਪਾਸਟਰ ਮੁਕੰਦ ਭੱਟੀ ਜੀ ਵੀ ਸਟੇਜ ਤੇ ਆ ਜਾਣਗੇ, ਭੈਣ ਜੀ ਸੋਨੀਆ ਗਿੱਲ ਜੀ ਆ ਜਾਣਗੇ, ਭਾਜੀ ਵੀ ਨਾਲ ਹੀ ਆ ਜਾਣਗੇ, ਪਾਸਟਰ ਪ੍ਰਭੂਦਾਸ ਜੀ ਆ ਜਾਣਗੇ ਸਟੇਜ ਤੇ। ਸੋ ਕੋਆਰਡੀਨੇਟਰ ਸਾਹਿਬ, ਪਲੀਜ਼। ਸੋ ਸਾਡੇ ਵਿਚਕਾਰ ਅ, ਬਟਾਲਾ ਬ੍ਰਾਂਚ ਤੋਂ ਰਮਨ ਮਸੀਹ ਜੀ ਵੀ ਆਏ ਨੇ, ਸੋ ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ ਔਰ ਸਪੈਸ਼ਲ ਤੌਰ ਤੇ thanks ਕਰਦਾ ਹਾਂ ਮੈਂ ਭਰਾ ਸੋਨੂ ਪੰਡਾਲ ਜੀ ਦਾ, ਜਿਨ੍ਹਾਂ ਨੇ ਰੋਹਿਤ ਮਲਿਕ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਜ ਦੀ ਇਸ ਮੀਟਿੰਗ ਦਾ ਅਰੇਂਜ ਕੀਤਾ। ਸੋ ਮੈਂ ਬੇਨਤੀ ਕਰਾਂਗਾ ਪਾਸਟਰ ਮੁਕੰਦ ਭੱਟੀ ਜੀ ਔਰ ਇਹਨਾਂ ਦੀ ਟੀਮ ਪ੍ਰਧਾਨ ਜੀ ਨੂੰ ਸਨਮਾਨਿਤ ਕਰਨਗੇ, ਪ੍ਰਧਾਨ ਜੀ ਨੂੰ ਸਨਮਾਨਿਤ ਕਰਨਗੇ। ਸੋ ਸਾਡੀ ਟੀਮ ਜਿਹੜੀ ਹੈ, ਉਹਨਾਂ ਨੂੰ। ਸੋ ਇਸੇ ਤਰ੍ਹਾਂ ਸਾਡੇ ਕੋਆਰਡੀਨੇਟਰ ਸਾਹਿਬ ਨੂੰ ਸਨਮਾਨਿਤ ਕਰੇਗੀ ਇਹੀ ਟੀਮ, ਪਾਸਟਰ ਭੱਟੀ ਜੀ ਦੀ ਟੀਮ। ਪਾਸਟਰ ਭੱਟੀ ਜੀ ਦੀ ਟੀਮ ਕੋਆਰਡੀਨੇਟਰ ਸਾਹਿਬ ਨੂੰ ਸਨਮਾਨਿਤ ਕਰਨਗੇ। ਸੋ ਕੋਆਰਡੀਨੇਟਰ ਸਾਹਿਬ ਨੂੰ ਸਨਮਾਨਿਤ ਕੀਤਾ ਜਾਏਗਾ। ਇਸ ਤੋਂ ਬਾਅਦ ਭੈਣ ਜੀ ਸੋਨੀਆ ਗਿੱਲ ਜੀ ਅੱਗੇ ਆ ਜਾਣ। ਭੈਣ ਜੀ ਸੋਨੀਆ ਗਿੱਲ ਜੀ। ਜ਼ੋਰਦਾਰ ਤਾੜੀਆਂ ਮਾਰਦੇ ਹੋਏ ਰਾ। ਸ਼ਮੀ ਗਿੱਲ ਜੀ, ਜ਼ੋਰਦਾਰ ਤਾੜੀਆਂ ਦੇ ਨਾਲ ਜਰਾ। ਸੋ ਇਹਨਾਂ ਤੋਂ ਬਾਅਦ ਟੀਮ ਸਨਮਾਨਿਤ ਕਰੇਗੀ ਰੋਹਿਤ ਮਲਿਕ ਜੀ, ਜਨਰਲ ਸੈਕਟਰੀ ਯੂਥ ਦੇ। ਰੋਹਿਤ ਮਲਿਕ ਜੀ ਨੂੰ ਜਲਦੀ ਜਲਦੀ ਆਈ ਜਾਓ। ਪ੍ਰਧਾਨ ਜੀ ਔਰ ਪਾਸਟਰ ਮੁਕੰਦ ਭੱਟੀ ਜੀ ਸਨਮਾਨਿਤ ਕਰਨਗੇ। ਸੋ ਇਹਨਾਂ ਤੋਂ ਬਾਅਦ ਰਾਜਨ ਗਿੱਲ ਜੀ, ਰਾਜਨ ਗਿੱਲ ਜੀ ਸਾਡੇ ਵੱਡੇ ਭਰਾ ਅੱਗੇ ਆ ਜਾਣਗੇ। ਤਾੜੀਆਂ ਮਾਰਦਿਆਂ ਕਿਹਾ ਕਰੋ। ਸੋ ਸੈਕਟਰੀ ਦੀਪਕ ਜੀ, ਦੀਪਕ ਲੋਪਾ ਜੀ, ਦੀਪਕ ਲੋਪਾ ਜੀ, ਪਾਸਟਰ ਪ੍ਰਭੂਦਾਸ ਜੀ ਅੱਗੇ ਆ ਜਾਣਗੇ। ਪਾਸਟਰ ਪ੍ਰਭੂਦਾਸ ਜੀ, ਰਮਨ ਜੀ, ਜਸ ਜੀ, ਇਹ ਵੀ ਸਟੇਜ ਤੇ ਆ ਜਾਣ।
ਸੋ ਮੈਂ ਬੇਨਤੀ ਕਰਾਂਗਾ ਕਿ ਪ੍ਰਧਾਨ ਜੀ ਔਰ ਕੋਆਰਡੀਨੇਟਰ ਸਾਹਿਬ, ਹੁਣ ਸਾਡੇ ਪਾਸਟਰ ਮੁਕੰਦ ਭੱਟੀ ਜੀ ਨੂੰ ਸਨਮਾਨਿਤ ਕੀਤਾ ਜਾਏਗਾ। ਪਾਸਟਰ ਮੁਕੰਦ।
ਆ ਨੱਪ ਕੇ ਵੀਡੀਓ ਬਣਾ ਤੂੰ ਵੀ, ਕੈਮਰਾ ਖੋਲ ਕੇ। ਲਾਈਵ ਚੱਲਣ ਡਿਆ।
ਮੈਂ ਚਾਹਾਂਗੀ ਕਿ ਅਸੀਂ ਸਭ ਜਣ ਖੜੇ ਹੋ ਜਾਈਏ, ਕਿਉਂਕਿ ਸਾਡੇ ਬਹੁਤ ਹੀ ਰਿਸਪੈਕਟਡ ਜਤਿੰਦਰ ਮਸੀਹ ਗੌਰਵ, ਪ੍ਰੈਜ਼ੀਡੈਂਟ ankurnarulaministries, global Christian action committee ਦੇ ਪ੍ਰਧਾਨ, ਉਹਨਾਂ ਲਈ ਜ਼ੋਰਦਾਰ ਤਾਲੀਆਂ ਲਈ, ਹੌਸਲਾ ਖੜੇ ਹੋ ਜਾਈਏ। ਦੀਪਕ ਹੈ ਮੇਰੇ ਰਾਹੋਂ ਕਾ ਤੇਰਾ ਵਚਨ, ਦੀਪਕ ਹੈ ਮੇਰੇ ਰਾਹੋਂ ਕਾ ਤੇਰਾ ਵਚਨ, ਉਜਿਆਲਾ ਹੈ ਨਿਗਾਹੋਂ ਕਾ ਤੇਰਾ ਵਚਨ, ਉਜਿਆਲਾ ਹੈ ਨਿਗਾਹੋਂ ਕਾ ਤੇਰਾ ਵਚਨ, ਦੀਪਕ ਹੈ ਮੇਰੇ ਰਾਹੋਂ ਕਾ ਤੇਰਾ ਵਚਨ, ਉਜਿਆਲਾ ਹੈ ਨਿਗਾਹੋਂ ਕਾ ਤੇਰਾ ਵਚਨ।
ਕਿੱਥੇ ਗਏ ਆਇਓ?
है, विश्वास है, तेरी मोहब्बत आस है, तू आस है, विश्वास है।
ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਗੋਡ ਬਲੈਸ you. ਪਰਮੇਸ਼ਰ ਬਹੁਤ ਮਹਾਨ ਹੈ। ਪਰਮੇਸ਼ਰ ਦੇ ਵਿੱਚ ਅੜੇ ਰਹੋ, ਖੜੇ ਰਹੋ। God bless you.